ਟੇਬਲ ਟੁੱਟ ਜਾਏਗਾ। ਮੈਂ ਤੁਹਾਡਾ ਸਾਰਿਆਂ ਦੇ ਧਿਆਨ ਦੇ ਉੱਤੇ ਧੰਨਵਾਦ ਕਰਦਾ, ਮੀਡੀਆ ਦਾ, ਜਿਹੜੇ ਵੀ ਮੇਰੇ ਹਲਕੇ ਤੋਂ ਜਿਹੜੇ ਆਪਣੇ ਪੁੱਤਰ ਨੂੰ ਪਿਆਰ ਕਰਦੇ, ਉਹ ਲੋਕ ਵੀ ਅੱਜ ਮੇਰੇ ਦਰਦ ਦੇ ਨਾਲ, ਉਹ ਵੀ ਲੋਕ ਇਸ ਦਰਦ 'ਚ ਖੜੇ ਆ ਕਿ ਕੱਲ ਇਸੇ ਰੋਡ ਦੇ ਉੱਤੇ ਕਿ ਮੈਂ ਇਸ ਜਲੰਧਰ ਵੈਸਟ ਨੂੰ, ਇਸ ਜਲੰਧਰ ਸ਼ਹਿਰ ਨੂੰ ਬਚਾਉਣ ਦੇ ਲਈ ਇੱਕ ਅਪੀਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਮੇਰੇ ਪਰਿਵਾਰ, ਮੇਰੇ ਉੱਤੇ, ਮੇਰੇ ਸਾਥੀਆਂ ਦੇ ਉੱਤੇ ਬੜੇ ਗਲਤ ਗਲਤ ਇਲਜ਼ਾਮ ਲਗਾ ਰਹੇ ਹੋ ਇੱਕ ਵੋਟ ਦੇ ਖਾਤਰ। ਇੱਕ ਵੋਟ ਦੇ ਖਾਤਰ ਤੁਸੀਂ ਮੇਰੇ ਪਰਿਵਾਰ ਨੂੰ ਭੰਡਣ ਦੀ ਕੋਸ਼ਿਸ਼ ਕਰ ਰਹੇ ਹੋ, ਮੇਰੇ ਪਰਿਵਾਰ ਦਾ ਨਿੱਜੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਸੀਂ ਆਪਣੀ ਨਲਾਇਕੀ ਨਹੀਂ ਸ਼ੋਅ ਕਰ ਰਹੇ ਕਿ ਮੇਰੀ ਵੀ ਗਲਤੀ ਹੈ, ਮੇਰੀ ਵੀ ਸਰਕਾਰ ਦੀ ਕੋਈ ਗਲਤੀ ਹੈ ਕਿ ਜਿਹੜੇ ਮੁਖੀਆ, ਜਿਹੜੇ ਲੋਕ ਮੈਂ ਇੱਥੇ ਬਿਠਾਏ ਹੋਏ ਹੈ, ਉਹ ਅੱਜ ਜਲੰਧਰ ਨੂੰ ਦੋਨੋਂ ਹੱਥਾਂ ਨਾਲ ਲੁੱਟ ਰਹੇ ਆ। ਅੱਜ ਗੱਲ ਕਰਾਂ ਮੈਂ ਲਾਟਰੀ ਦੀ, ਗੱਲ ਕਰਾਂ ਦੜੇ ਸੱਟੇ ਦੀ, ਗੱਲ ਕਰਾਂ ਮਾਫੀਆ ਦੀ, ਇਹ ਸਾਰਾ ਕੁਝ ਅੱਜ ਉਹਨਾਂ ਦੇ ਲੋਕ ਜਿਹੜੇ ਚਲਾ ਰਹੇ ਆ। ਉਹਨਾਂ ਨੇ ਕਿਹਾ ਕਿ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਪੰਜ ਤਰੀਕ ਨੂੰ ਮੈਂ ਲਾਈਵ ਹੋ ਗਏ, ਜਿਹੜੇ ਮੇਰੇ ਕੋਲ ਐਵੀਡੈਂਸ ਹੈ, ਜਿਹੜੇ ਐਵੀਡੈਂਸ ਇਹਨਾਂ ਦਾ ਪਰਿਵਾਰ, ਇਹਨਾਂ ਦੇ ਐਮਐਲਏ ਅੱਜ ਜੋ ਹਾਲਾਤ ਮੇਰੇ ਪੰਜਾਬ ਦੇ ਬਣਾਏ ਹੋਏ ਹੈ, ਦੋਨੋਂ ਹੱਥਾਂ ਨਾਲ ਲੁੱਟ ਰਹੇ ਹੈ। ਇਹ ਮੈਂ ਨਹੀਂ ਕਹਿ ਰਿਹਾ, ਨਾ ਕੋਈ ਮੇਰਾ ਆਪਣਾ ਨਿੱਜੀ, ਭਾਜੀ ਮੈਨੂੰ ਬੋਲ ਤਾਂ ਦਿਓ ਬ੍ਰਦਰ ਜਾਨਾ, ਮੇਰਾ ਕੋਈ ਨਿੱਜੀ ਕੋਈ, ਇਹ ਮੇਰੀ ਕੋਈ ਆਪਣੀ ਪਰਸਨਲ ਗੱਲ ਹੈ। ਇਹ ਇਹਨਾਂ ਦਾ ਐਮਐਲਏ, ਜਲੰਧਰ ਦਾ ਐਮਐਲਏ ਰਮਨ ਅਰੋੜਾ, ਜੋ ਜਲੰਧਰ ਤੋਂ ਸੈਂਟਰ ਤੋਂ ਐਮਐਲਏ ਹੈ, ਉਹ ਮੇਰੇ ਨਾਲ ਜੋ ਗੱਲ ਕਰ ਰਹੇ ਹੈ, ਮੇਰੇ ਕੋਲ ਜਾ ਪਿੱਛੇ ਹੋ ਜਾਓ ਦੋਨੋਂ ਨੀਚੇ ਤੋਂ ਉਤਰੋ। ਜੋ ਮੇਰੇ ਕੋਲ ਐਵੀਡੈਂਸ ਹੈ, ਜੋ ਮੇਰੇ ਕੋਲ ਰਿਕਾਰਡਿੰਗ ਹੈ, ਉਹ ਇੱਕ ਬਹੁਤ ਇੰਪੋਰਟੈਂਟ ਐਵੀਡੈਂਸ ਹੈ। ਉਹਦੇ ਵਿੱਚ ਇਹਨਾਂ ਦੇ ਪਰਿਵਾਰ ਬਾਰੇ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਕੀ ਗੱਲ, ਮੈਂ ਵੀ ਇੱਕ ਐਮਐਲਏ ਸੀ ਤੁਹਾਡੇ ਹਲਕੇ ਦੇ ਵਿੱਚ, ਸਰਦਾਰ ਬਲਕਾਰ ਸਿੰਘ ਵੀ ਇੱਕ ਐਮਐਲਏ ਹੈ ਤੁਹਾਡੇ ਹਲਕੇ ਦੇ ਵਿੱਚ, ਇੰਦਰਜੀਤ ਕੌਰ ਮਾਨ ਜਿਹੜੀ ਨਕੋਦਰ ਦੀ ਐਮਐਲਏ ਹੈ। ਕੀ ਗੱਲ, ਕੱਲੇ ਰਮਨ ਅਰੋੜਾ ਜੀ ਦੇ ਘਰ ਹੀ ਤੁਹਾਡੇ ਭੈਣ ਜੀ ਕਿਉਂ ਆਉਂਦੇ ਆ?
ਤੁਹਾਡੇ ਭੈਣ ਜੀ ਕੱਲੇ ਰਮਨ ਅਰੋੜਾ ਜੀ ਦੇ ਘਰ ਹੀ ਕਿਉਂ ਉਹਨਾਂ ਨੂੰ ਪਸੰਦ ਆਂਦਾ? ਕੀ ਗੱਲ, ਬਾਕੀ ਕਾਰਜਕਰਤਾ ਦੇ ਘਰਾਂ 'ਚ ਭੈਣ ਜੀ ਦਾ ਗੇੜਾ ਕਿਉਂ ਨਹੀਂ ਲੱਗਿਆ? ਕਿਉਂ ਨਹੀਂ ਜਾ ਪਾਏ? ਕਿਉਂਕਿ ਬਾਕੀ ਕਾਰਜਕਰਤਾ ਗਰੀਬ ਹੈ, ਬਾਕੀ ਕਾਰਜਕਰਤਾ ਇੰਨਾ ਯੋਗਾ ਨਹੀਂ ਕਿ ਜੋ ਰਮਨ ਅਰੋੜਾ ਜੀ ਅੱਜ ਗੱਲਾਂ ਕਰ ਰਹੇ ਹੈ ਕਿ ਕਿਸ ਕਿਸ ਤਰੀਕੇ ਦੀਆਂ ਜਿਹੜੀਆਂ ਡੀਲਾਂ ਉਹ ਤੁਹਾਡੇ ਪਰਿਵਾਰ ਨਾਲ ਕਰਦੇ ਹੈ। ਇਹ ਤੁਸੀਂ ਰਮਨ ਅਰੋੜਾ ਜੀ ਕੋਲ ਪੁੱਛ ਸਕਦੇ ਹੋ। ਤੁਸੀਂ ਕੱਲ ਆਪਣੀ ਗਲਤੀ ਨਹੀਂ ਮੰਨੀ, ਇਹ ਨਹੀਂ ਕਿਹਾ ਕਿ ਅਗਰ Sheetal Angural ਕੋਈ ਐਵੀਡੈਂਸ ਲੈ ਕੇ ਆਏਗਾ, ਮੈਂ ਆਪਣੇ ਐਮਐਲਏ ਦੇ ਖਿਲਾਫ ਕਾਰਵਾਈ ਕਰਾਂਗਾ। ਕੀ ਕਿਹਾ? ਇੱਥੇ ਇੱਕ ਸ਼ੀਤਲ ਜਿਹਾ ਕਹੀ ਜਾਂਦਾ, ਫੇਸਬੁੱਕ ਤੇ ਬੋਲੀ ਜਾਂਦਾ, ਉਹ ਜਿਹੜਾ ਤੂੰ ਕੱਲ ਕਰਨਾ ਅੱਜ ਕਰ, ਹੁਣੇ ਕਰ। ਸੀਐਮ ਸਾਹਿਬ, ਤੁਹਾਡੀ ਜਿਹੜੀ ਘਬਰਾਹਟ ਸੀ ਉਹ ਤੁਹਾਡੇ ਚਿਹਰੇ ਤੋਂ ਦਿਖਾਈ ਦੇ ਰਹੀ ਸੀ ਕਿ ਤੁਸੀਂ ਨਹੀਂ ਬੋਲ ਰਹੇ। ਤੁਹਾਡੇ ਵਿੱਚ ਦਸ ਤਰੀਕ ਜਿਹੜੀ ਜਨਤਾ ਨੇ ਫੈਸਲਾ ਕਰਨਾ ਹੈ, ਉਹ ਹਾਰ ਦਿਖਾਈ ਦੇ ਰਹੀ ਹੈ, ਹਾਰ, ਹਾਰ। ਇਸ ਕਰਕੇ ਦੋਸਤੋ, ਮੈਂ ਕੱਲ ਰਾਤ ਨੂੰ ਉਹਨਾਂ ਦਾ ਜਿਹੜਾ ਚੈਲੰਜ ਸੀ ਉਹ ਐਕਸੈਪਟ ਕੀਤਾ। ਭਾਜੀ ਮੇਰੇ ਭਾਜੀ ਪਲੀਜ਼ ਮੇਰੀ ਗੱਲ ਮੰਨ ਲਓ, ਮੈਂ ਬੋਲਦਾ ਪਿਆ ਕਿ ਹੁਣ ਕਿੱਥੇ ਚਲਾ ਜਾ, ਕਿੱਥੇ ਚਲਾ, ਹੋਰ ਪਿੱਛੇ ਚਲੇ ਜਾਵਾਂ। ਮੈਂ ਜਿਹੜਾ ਚੈਲੰਜ ਹੈ ਉਹ ਐਕਸੈਪਟ ਕੀਤਾ। ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਮੈਂ ਦੋ ਵਜੇ ਬਾਬੂ ਜਗਜੀਵਨ ਰਾਮ ਚੌਂਕ ਦੇ ਵਿੱਚ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਤੁਹਾਡੇ ਪਰਿਵਾਰ ਵਾਲੇ, ਤੁਹਾਡੇ ਹਲਕੇ ਦੇ ਐਮਐਲਏ ਬਾਰੇ, ਤੁਹਾਡਾ ਇੱਕ ਨਕਲੀ ਐਡਵਾਈਜ਼ਰ ਜਿਹੜਾ ਕਹਿੰਦਾ ਮੈਂ ਦਿੱਲੀ ਦੀ ਸਰਕਾਰ ਦਾ ਐਡਵਾਈਜ਼ਰ ਹਾਂ, ਉਹਨਾਂ ਦੇ ਐਵੀਡੈਂਸ ਤੁਹਾਡੀ ਕੁਰਸੀ ਤੇ ਰੱਖ ਕੇ ਤੁਹਾਡਾ ਇੰਤਜ਼ਾਰ ਕਰ ਰਿਹਾ ਸੀ, ਤੁਸੀਂ ਨਹੀਂ ਆਏ। ਇੱਥੋਂ ਪਤਾ ਲੱਗਦਾ ਕਿ ਅੱਜ ਮਾਫੀਆ ਦਾ ਜਿਹੜਾ ਰਾਜ ਆ ਪੰਜਾਬ 'ਚ, ਉਹਨੂੰ ਮੁੱਖ ਮੰਤਰੀ ਸਪੋਰਟ ਕਰ ਰਿਹਾ। ਇੱਥੋਂ ਪਤਾ ਲੱਗ ਰਿਹਾ ਕਿ ਅੱਜ ਜਿਹੜੇ ਇਹਨਾਂ ਦੇ ਐਮਐਲਏ ਕਰਪਸ਼ਨ ਕਰ ਰਹੇ ਆ, ਅੱਜ ਉਹਨਾਂ ਨੂੰ ਸਪੋਰਟ ਮੁੱਖ ਮੰਤਰੀ ਕਰ ਰਿਹਾ। ਅਗਰ ਮੁੱਖ ਮੰਤਰੀ ਕਹਿੰਦੇ ਕਿ ਮੈਂ ਇਮਾਨਦਾਰ ਸੀ, ਮੇਰੀ ਪਾਰਟੀ ਇਮਾਨਦਾਰ ਹੈ, ਤੇ ਤੁਹਾਨੂੰ ਅੱਜ ਇੱਥੇ ਆ ਕੇ ਇਹ ਜਿਹੜੇ ਮੇਰੇ ਐਵੀਡੈਂਸ ਹੈ ਉਹ ਲੈ ਕੇ ਜਾਣੇ ਚਾਹੀਦੇ ਸੀ, ਕਿਉਂਕਿ ਇਹ ਜਿਹੜਾ ਐਵੀਡੈਂਸ ਹੈ ਇਹ ਬਹੁਤ ਕੀਮਤੀ ਹੈ। ਇਹਦੇ ਵਿੱਚ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਅੱਜ ਐਮਐਲਏ ਲੁੱਟ ਰਿਹਾ ਦੋਨੋਂ ਹੱਥਾਂ ਦੇ ਨਾਲ, ਉਹ ਕਮਾਈ ਜੋ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ, ਇਹ ਮੈਂ ਨਹੀਂ ਕਹਿ ਰਿਹਾ, ਇਹ ਰਮਨ ਅਰੋੜਾ ਐਮਐਲਏ ਸੈਂਟਰ ਕਹਿ ਰਿਹਾ। ਇਹਦਾ ਜਵਾਬ ਦਿਓ, ਤੁਸੀਂ ਨਹੀਂ ਪਹੁੰਚੇ। ਮੈਂ ਮੀਡੀਆ ਦੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਕਿ ਜਿਹੜੀ ਇਹ ਜਿਹੜੀਆਂ ਰਿਕਾਰਡਿੰਗ ਹੈ ਇਸ ਰਿਕਾਰਡਿੰਗ ਦੇ ਉੱਤੇ ਕੀ ਕਾਰਵਾਈ ਕਰੋਗੇ? ਕੀ ਤੁਸੀਂ ਅੱਜ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਖੜੇ ਆ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਦਾਂ ਦੇ ਲੋਕਾਂ ਨੂੰ ਹੋਰ ਹੱਲਾਸ਼ੇਰੀ ਦਿਓਗੇ ਕਿ ਜਾਂ ਇਹਨਾਂ ਦੇ ਖਿਲਾਫ ਕਾਰਵਾਈ ਕਰੋਗੇ? ਅੱਜ ਇਹ ਜਨਤਾ ਪੁੱਛਦੀ ਜਲੰਧਰ ਵੈਸਟ ਦੀ ਕਿ ਤੁਸੀਂ ਚੋਰਾਂ ਦੇ ਨਾਲ ਖੜੇ ਹੋ ਕਿ ਜਾਂ ਤੁਸੀਂ ਵੀ ਉਹਨਾਂ ਦੇ ਮੁਖੀਆ ਬਣ ਕੇ ਇਸ ਪੰਜਾਬ ਨੂੰ ਲੁੱਟ ਰਹੇ ਹੋ? ਇਹ ਤੁਸੀਂ ਜਵਾਬ ਦਿਓ, ਮੈਂ ਨਹੀਂ ਦੇ ਸਕਦਾ। ਇਹ ਜਵਾਬ ਤੁਹਾਡੇ ਹੱਥ ਦੇ ਵਿੱਚ ਹੈ। ਬਾਕੀ ਮੇਰੇ ਮੀਡੀਆ ਦੇ ਸਾਥੀਓ, ਇਹ ਹੈ ਜੀ ਜਿਹੜੀ ਸਾਰੀਆਂ ਰਿਕਾਰਡਿੰਗ, ਸਾਰੇ ਐਵੀਡੈਂਸ। ਇਹ ਮੈਂ ਮੁੱਖ ਮੰਤਰੀ ਸਾਹਿਬ ਨਹੀਂ ਪਹੁੰਚੇ, ਚਲੋ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਇਸ ਡੱਬੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਜਿਹੜਾ ਗਿਫਟ ਹੈ, ਇਹ ਮੈਂ ਉਹਨਾਂ ਤੱਕ ਪਹੁੰਚਾਵਾਂਗਾ। ਅਗਰ ਉਹ ਨਹੀਂ ਆ ਸਕੇ, ਮੈਂ ਇਸ ਗੱਲ ਦੀ ਵੀ ਇਸ ਗੱਲ ਦੀ ਵੀ ਸ਼ੋਰਟੀ ਲੈ ਕੇ ਜਾ ਰਿਹਾ, ਮੈਂ ਚੱਲ ਕੇ ਜੀ ਦੇਣ ਨੂੰ ਤਿਆਰ ਹਾਂ। ਮੁੱਖ ਮੰਤਰੀ ਦੱਸ ਦੇਵੇ ਕਿੱਥੇ ਆ ਕੇ ਦੇਣੀ ਹੈ, ਮੈਂ ਫਿਰ ਵੀ ਜਾ ਕੇ ਦੇਣ ਨੂੰ ਤਿਆਰ ਹਾਂ। ਉਹਦੇ ਤੋਂ ਇਲਾਵਾ ਇਹ ਜਿਹੜੀ ਇਹ ਕੱਲ ਰਾਤ ਨੂੰ ਵੀ ਮੈਂ ਪੈਨ ਡਰਾਈਵ ਦਿਖਾਈ ਸੀ ਫੋਟੋ ਦੇ ਮਾਧਿਅਮ ਦੇ ਨਾਲ। ਇਹ ਪੈਨ ਡਰਾਈਵ ਮੈਂ ਪੈਕਿੰਗ ਕਰਕੇ, ਅਗਰ ਕਿਉਂਕਿ ਪਹਿਲੇ ਵੀ ਕਈ ਰਿਕਾਰਡਿੰਗਾਂ ਆਈਆਂ, ਕਈ ਇਸ ਪੰਜਾਬ ਦੇ ਹਿਦਾਇਤੀ ਜਿਹੜੇ ਪੰਜਾਬ ਦੀ ਆਵਾਜ਼ ਬਣ ਕੇ ਪੰਜਾਬ ਦਾ ਦਰਦ ਲੈ ਕੇ, ਕਈ ਵਾਰ ਤੁਹਾਨੂੰ ਪਤਾ ਹੈ ਇਹਨਾਂ ਦੇ ਮਿਨਿਸਟਰ ਲਾਲਚੰਦ ਕਟਾਰੂ ਦੀ ਵੀ ਇਦਾਂ ਹੀ ਪੈਨ ਡਰਾਈਵ ਗਈ ਸੀ। ਇਦਾਂ ਹੀ ਪੈਨ ਡਰਾਈਵ ਜਿਹੜਾ ਨਾਲ ਦੇ ਹਲਕੇ ਤੋਂ ਮਿਨਿਸਟਰ ਸਰਦਾਰ ਪ੍ਰਕਾਸ਼ ਸਿੰਘ, ਮੈਂ ਚਾਹੁੰਦਾ ਕਿ ਇਹ ਪੈਨ ਡਰਾਈਵ ਉਹਨਾਂ ਵਰਗੀ ਜਾ ਕੇ ਕਿਸੇ ਸੰਦੂਕ ਦੇ ਥੱਲੇ ਜਾ ਕੇ ਦੱਬ ਨਾ ਜਾਵੇ। ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹਨਾਂ ਦੇ ਚਰਨਾਂ 'ਚ ਨਮਨ ਕਰਨਾ ਚਾਹੁੰਦਾ ਕਿ ਇਸ ਜਿਹੜੀ ਪੈਨ ਡਰਾਈਵ ਦੀ ਜਾਂਚ ਵੱਡੇ ਤੋਂ ਵੱਡੇ ਅਧਿਕਾਰੀ ਕੋਲੋਂ ਕਰਾਈ ਜਾਵੇ। ਮੈਨੂੰ ਇਸ ਗੱਲ ਦੀ ਗਰੰਟੀ, ਇਸ ਗੱਲ ਦਾ ਵਿਸ਼ਵਾਸ ਅੱਜ ਪਾਰਟੀ ਦੇ ਮੇਰੇ ਸੀਨੀਅਰ ਲੋਕ ਦੇ ਕੇ ਜਾਣ ਕਿ ਜਿਹੜੀ ਇਹ ਪੈਨ ਡਰਾਈਵ ਹੈ, ਇਹ ਲੀਗਲ ਤਰੀਕੇ ਦੇ ਨਾਲ ਕਿੱਦਾਂ।